ਸਵਾਗਤ ਹੈ ਦੋਸਤੋ ਇਸ ਖਾਸ ਵੀਡੀਓ ਦੇ ਵਿੱਚ। ਮੇਰੇ ਪਿੱਛੇ ਤੁਸੀਂ ਇੱਕ ਇਮਾਰਤ ਨੁਮਾ, ਇੱਕ ਪਿੱਲਰ ਨੁਮਾ ਢਾਂਚਾ ਦੇਖ ਰਹੇ ਹੋਵੋਗੇ। ਇਹ ਕੋਈ ਆਮ ਇਮਾਰਤ ਜਾਂ ਕੋਈ ਆਮ ਢਾਂਚਾ ਨਹੀਂ ਹੈ। ਇੱਕ ਬੜੀ ਇੱਕ ਖਾਸ ਇਸ ਦੇ ਨਾਲ ਕਹਾਣੀ ਜੁੜਦੀ ਹੈ, ਬੜਾ ਹੀ ਖਾਸ ਇਸ ਦਾ ਇੱਕ ਇਤਿਹਾਸ ਹੈ। ਪੂਰੇ ਭਾਰਤ ਦੇ ਵਿੱਚ ਇਹੋ ਜਿਹੀਆਂ ਕਈ ਇਮਾਰਤਾਂ ਦੇਖਣ ਨੂੰ ਮਿਲਦੀਆਂ ਨੇ। ਜੀਟੀ ਰੋਡ ਤੇ ਸਫ਼ਰ ਕਰਨ ਵਾਲੇ ਅਕਸਰ ਇਹੋ ਜਿਹੀਆਂ ਇਮਾਰਤਾਂ ਨੂੰ ਦੇਖਦੇ ਰਹਿੰਦੇ ਨੇ। ਅੱਜ ਤੁਹਾਨੂੰ ਦੱਸਾਂਗੇ ਲੁਧਿਆਣੇ ਦੇ ਜੋ ਟਰਾਂਸਪੋਰਟ ਨਗਰ ਦੇ ਵਿੱਚ ਇਹ ਜੋ ਇਮਾਰਤ ਇਸ ਵਕਤ ਤੁਸੀਂ ਮੇਰੇ ਪਿੱਛੇ ਪਿੱਲਰ ਦੇਖ ਰਹੇ ਪਏ ਹੋ, ਇਸ ਦਾ ਕੀ ਹੈ ਖਾਸ ਇਤਿਹਾਸ। ਦੇਖ ਸਕਦੇ ਹੋ ਕਿ ਇੱਕ ਲਗਭਗ 30 ਫੁੱਟ ਉੱਚੀ ਇਹ ਇਮਾਰਤ, ਜਿਸ ਦਾ ਨਾਮ ਜੋ ਕੋਸ ਮੀਨਾਰ ਹੈ, ਕੋਸ ਮੀਨਾਰ ਇਸ ਦਾ ਨਾਮ ਹੈ। ਨਾਮ ਦੇ ਪਿੱਛੇ ਵੀ ਇੱਕ ਪੂਰਾ ਇਤਿਹਾਸ ਹੈ। ਇਹ ਇੱਕ ਭਾਰਤ ਦੇ ਇਤਿਹਾਸ ਦੇ ਨਾਲ ਜੁੜੀ ਇੱਕ ਖਾਸ ਚੀਜ਼ ਹੈ। ਗੱਲ ਕਰਾਂਗੇ ਉਸ ਸਮੇਂ ਦੀ, 16ਵੀਂ ਸ਼ਤਾਬਦੀ ਦੀ ਗੱਲ ਹੈ। ਸ਼ੇਰ ਸ਼ਾਹ ਸੂਰੀ ਉਸ ਸਮੇਂ ਜਿਹਨੂੰ ਗ੍ਰੈਂਡ ਟਰੰਕ ਰੋਡ ਤੇ, ਜਿਹਦੇ ਦੁਆਰਾ ਇੱਦਾਂ ਦੀਆਂ ਜੀਟੀ ਰੋਡ ਤੇ ਇੱਦਾਂ ਦੀਆਂ ਕਈ ਇਮਾਰਤਾਂ ਨੇ, ਜੋ ਇੱਦਾਂ ਦੇ ਕਈ ਪਿੱਲਰਸ ਨੇ ਬਣਾਏ ਗਏ ਸੀ। ਇਸ ਪਿੱਲਰ ਦਾ ਖਾਸ ਇਤਿਹਾਸ ਇਹ ਹੈ ਕਿ ਇਹ ਪਿੱਲਰ ਜਿਸ ਤਰ੍ਹਾਂ ਨਾਮ ਤੋਂ ਸਪਸ਼ਟ ਹੁੰਦਾ ਵੈ ਕੋਸ ਮੀਨਾਰ, ਇਹ ਹਰ ਕੋਹ ਦੇ ਉੱਤੇ ਬਣਾਏ ਗਏ ਸੀ। ਇੱਕ ਕੋਹ ਦੇ ਲਗਭਗ ਦੂਰੀ ਦੀ ਗੱਲ ਕਰੀਏ ਤਾਂ 3.25 ਕਿਲੋਮੀਟਰ ਦੀ ਦੂਰੀ ਤੇ ਇਹ ਬਣਾਏ ਗਏ ਸੀ। 1600 ਸ਼ਤਾਬਦੀ ਦੇ ਵਿੱਚ ਇਹਨਾਂ ਦਾ ਜੋ ਦੇਖ ਸਕਦੇ ਹੋ ਕਿ ਬਣਾਏ ਗਏ ਸੀ। ਅੱਜ ਵੀ ਜੋ ਇੱਟਾਂ ਵੈ ਸਪਸ਼ਟ ਤੌਰ ਤੇ ਦੇਖਿਆ ਜਾ ਸਕਦੀਆਂ ਵੈ, ਪੁਰਾਣੀਆਂ ਛੋਟੀਆਂ ਇੱਟਾਂ ਦਾ ਬਣਿਆ ਹੋਇਆ ਵੈ। ਇਸ ਦੇ ਉੱਤੇ ਜੋ ਚੂਨੇ ਦੀ ਲਪਾਈ ਕੀਤੀ ਹੋਈ ਸੀ ਇਹਦੀ ਮਜ਼ਬੂਤੀ ਨੂੰ ਬਣਾਉਣ ਦੇ ਲਈ। ਗੱਲ ਕਰਾਂਗੇ ਇਸ ਦੀ ਵਜ੍ਹਾ ਦੀ ਕਿ ਕਿਉਂ ਬਣਾਈਆਂ ਗਈਆਂ ਸੀ ਇਹ ਕੋਸ ਮੀਨਾਰ। ਇਹ ਜੋ ਮੁਸਾਫਿਰ ਸੀ ਉਸ ਵਕਤ, ਜੋ ਯਾਤਰੀਆਂ ਨੂੰ ਜੋ ਸਫ਼ਰ ਕਰਦੇ ਸੀ, ਉਹਨਾਂ ਨੂੰ ਜੋ ਯਾਤਰਾ ਜੋ ਰੂਟ ਹੈ, ਇੱਕ ਜੋ ਪੱਕੇ ਨਿਸ਼ਾਨ, ਇੱਕ ਪੱਕੀ ਜਗ੍ਹਾ ਤੇ ਤੁਰਨ ਦਾ ਜੋ ਇੱਕ ਸੌਖਾ ਕੰਮ ਕਰਨ ਲਈ ਸੀ, ਕਿਉਂਕਿ ਉਹਨਾਂ ਨੂੰ ਪਤਾ ਰਹਿੰਦਾ ਸੀ ਕਿ ਹਰ 3.25 ਕਿਲੋਮੀਟਰ ਤੇ ਉਹ ਆਪਣੇ ਸਹੀ ਰਸਤੇ ਤੇ ਜਾ ਰਹੇ ਪਏ ਨੇ, ਕਿਉਂਕਿ ਉਸ ਵਕਤ ਕੋਈ ਟੈਕਨੋਲੋਜੀ ਨਹੀਂ ਸੀ, ਜੰਗਲ ਬਿਆਬਾਨ ਇਲਾਕੇ ਹੁੰਦੇ ਸੀ ਔਰ ਇੱਕ ਖਾਸ ਜੋ ਸੜਕ ਹੈ ਬਣਾਈ ਜਾਂਦੀ ਸੀ। ਤੁਸੀਂ ਦੇਖ ਸਕਦੇ ਹੋ ਕਿ ਛੋਟੀ ਇੱਟਾਂ ਦੇ ਨਾਲ ਬਣਾਈ ਹੋਈ ਇਹ ਚੀਜ਼ ਹੈ। ਪੰਜਾਬ ਦੇ ਵਿੱਚ ਇਹੋ ਜਿਹੀਆਂ ਲਗਭਗ 8 ਜਾਂ 10 ਦੇਖਣ ਨੂੰ ਮਿਲ ਜਾਂਦੀਆਂ ਨੇ। ਲੁਧਿਆਣੇ ਦੇ ਵਿੱਚ ਇਹੋ ਜਿਹੇ ਲਗਭਗ 5 ਕੋਸ ਮੀਨਾਰ ਅੱਜ ਵੀ ਮੌਜੂਦ ਨੇ। ਇੰਨਾ ਪੁਰਾਣਾ ਇਤਿਹਾਸ ਹੈ ਅੱਜ ਵੀ ਜੋ ਇੱਥੇ ਮੌਜੂਦ ਹੈ। ਪਰ ਇਸ ਦੀ ਰੱਖ ਰਖਾਵ ਦੀ ਗੱਲ ਕਰੀਏ ਤਾਂ ਇਸ ਨੂੰ ਜੋ ਦੇਸ਼ ਦੀ ਧਰੋਹਰ ਮੰਨਿਆ ਜਾਂਦਾ ਵੈ, ਇਤਿਹਾਸਿਕ ਧਰੋਹਰ ਦੇ ਵਜੋਂ ਦਰਜਾ ਦਿੱਤਾ ਗਿਆ ਵੈ, ਪਰ ਫਿਰ ਵੀ ਇਸ ਦਾ ਜੋ ਰੱਖ ਰਖਾਵ ਹੈ ਕੋਈ ਅੱਛੇ ਤਰੀਕੇ ਦੇ ਨਾਲ ਇਸ ਵਕਤ ਨਹੀਂ ਕੀਤਾ ਗਿਆ। ਲੋਕਾਂ ਦਾ ਕਹਿਣਾ ਵੈ ਕਿ ਇਹ ਜੋ 5 ਤੋਂ 7 ਫੁੱਟ ਜ਼ਮੀਨ ਦੇ ਨੀਚੇ ਵੈ, ਇਸ ਦੇ ਆਸੇ-ਪਾਸੇ ਗਰਿੱਲਾਂ ਲਗਾਈਆਂ ਗਈਆਂ ਸੀ ਜੋ ਕਿ ਸਮੇਂ ਦੇ ਨਾਲ ਮਿੱਟੀ ਦੇ ਵਿੱਚ ਦੱਬ ਗਈਆਂ ਨੇ। ਬੜਾ ਹੀ ਇਸ ਦਾ ਖਾਸ ਇਤਿਹਾਸ ਹੈ। ਜੋ ਮੁਸਾਫਿਰ ਨੇ, ਵਿਦੇਸ਼ੀ ਮੁਸਾਫਰਾਂ ਨੇ ਵੀ ਆਪਣੀਆਂ ਕਿਤਾਬਾਂ ਦੇ ਵਿੱਚ ਇਸ ਦੇ ਬਾਰੇ ਜ਼ਿਕਰ ਕੀਤਾ ਕਿ ਭਾਰਤ ਦੇ ਜੋ ਸੰਚਾਰ ਪ੍ਰਣਾਲੀ ਹੈ ਬੜੀ ਹੀ ਅੱਛੀ ਸੀ। ਭਾਰਤ ਦਾ ਇੱਕ ਬੜਾ ਹੀ ਅੱਛਾ ਔਰ ਖੂਬਸੂਰਤ ਇਤਿਹਾਸ ਜੋ ਇਸ ਵਕਤ ਤੁਹਾਨੂੰ ਅਸੀਂ ਤਸਵੀਰਾਂ ਦੇ ਰਾਹੀਂ ਦਿਖਾ ਰਹੇ ਹਾਂ। ਇੱਕ ਜੋ ਪੂਰਾ ਮਾਰਗ ਜੋ ਜੀਟੀ ਰੋਡ ਜੋ ਪੰਜਾਬ ਲਾਹੌਰ ਤੋਂ ਲੈ ਕੇ ਬੰਗਾਲ ਤੱਕ ਇਹ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਹੈ। ਇਹ ਜੀਟੀ ਰੋਡ ਦੇ ਬਿਲਕੁਲ ਜੋ ਨਾਲ ਹੀ ਬਣਾਏ ਗਏ ਸੀ ਤਾਂ ਕਿ ਸਫ਼ਰ ਕਰਨ ਵਾਲਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ। ਵਿਦੇਸ਼ੀ ਲੇਖਕਾਂ ਨੇ ਵੀ ਇਸ ਦਾ ਆਪਣੀਆਂ ਕਿਤਾਬਾਂ ਦੇ ਵਿੱਚ ਅਕਸਰ ਜ਼ਿਕਰ ਕੀਤਾ ਕਿ ਇਹ ਜੋ ਕੋਸ ਮੀਨਾਰ ਹੈ, ਇਹ ਭਾਰਤ ਦੀ ਸੰਚਾਰ ਪ੍ਰਣਾਲੀ ਨੂੰ ਬੜਾ ਹੀ ਜੋ ਖੂਬਸੂਰਤ ਤਰੀਕੇ ਦੇ ਨਾਲ ਦਰਸਾਉਂਦੀਆਂ ਨੇ। ਆਜ਼ਾਦੀ ਤੋਂ ਬਾਅਦ ਦੀ ਗੱਲ ਕਰੀਏ ਤਾਂ ਅੰਗਰੇਜ਼ਾਂ ਤੋਂ ਆਜ਼ਾਦੀ ਤੋਂ ਬਾਅਦ ਜੋ ਕੋਸ ਮੀਨਾਰ ਹੈ, ਉਸ ਦੇ ਵਿੱਚ ਜੋ ਨਾਪਣ ਦੀ, ਜੋ ਮਾਪਣ ਦੀ ਜੋ ਗਣਨਾ ਹੁੰਦੀ ਹੈ, ਉਸ ਦੇ ਵਿੱਚ ਬਦਲਾਵ ਆ ਗਿਆ ਔਰ ਜੋ ਕੋਸ ਮੀਨਾਰ ਹੈ, ਕੋਸ ਮੀਨਾਰ ਦਾ ਜੋ ਇਸਤੇਮਾਲ ਹੈ ਉਹ ਖਤਮ ਹੋ ਗਿਆ। ਜੋ ਇੱਕ ਮੀਲ ਪੱਥਰ ਦਾ ਕੰਮ ਕਰਦੀ ਸੀ ਪੁਰਾਤਨ ਸਮੇਂ ਦੇ, ਇਸ ਦਾ ਇਸਤੇਮਾਲ ਤੋਂ ਇਹ ਬਾਹਰ ਹੋ ਗਿਆ, ਕਿਉਂਕਿ ਜਦੋਂ ਪਹਿਲਾਂ ਸੀ, ਪਹਿਲਾਂ ਮਾਪਣ ਦੀ ਪ੍ਰਣਾਲੀ ਸੀ, ਉਹ ਜੋ ਕੋਹ ਦੇ ਵਿੱਚ, ਕੋਸ ਦੇ ਵਿੱਚ ਜੋ ਵਰਤੀ ਜਾਂਦੀ ਸੀ, ਪਰ ਹੁਣ ਮਾਪਣ ਦੀ ਪ੍ਰਣਾਲੀ ਹੈ ਜੋ ਕਿਲੋਮੀਟਰ ਦੇ ਵਿੱਚ ਵਰਤੀ ਜਾਂਦੀ ਹੈ। ਇਸ ਕਰਕੇ ਇਹ ਜੋ ਕੋਸ ਮੀਨਾਰਾਂ ਨੇ ਇਸਤੇਮਾਲ ਤੋਂ ਬਾਹਰ ਹੋ ਗਈਆਂ। ਦੇਖ ਸਕਦੇ ਹੋ ਕਿ ਜੋ ਅੱਜ ਵੀ ਉਸੇ ਤਰ੍ਹਾਂ ਦਾ ਇਹ ਬਣਿਆ ਹੋਇਆ ਹੈ, ਛੋਟੀਆਂ ਇੱਟਾਂ ਦੇ ਨਾਲ ਇਸ ਨੂੰ ਬਣਾਇਆ ਗਿਆ ਹੈ, ਪਰ ਇਸ ਦੇ ਰੱਖ ਰਖਾਵ ਦੀ ਗੱਲ ਕਰੀਏ ਤਾਂ ਇਸ ਦਾ ਕੋਈ ਖਾਸ ਰੱਖ ਰਖਾਵ ਨਹੀਂ ਕੀਤਾ ਗਿਆ। ਇੱਕ ਇਤਿਹਾਸ ਹੈ, ਇਤਿਹਾਸ ਦੀ ਸਾਂਭ ਸੰਭਾਲ ਕਰਨੀ ਬਹੁਤ ਜ਼ਰੂਰੀ ਹੈ। 400 ਸਾਲ, ਲਗਭਗ 400 ਸਾਲ ਤੋਂ ਵੱਧ ਦਾ ਸਮਾਂ ਹੀ ਪੁਰਾਣਾ ਇਤਿਹਾਸ ਹੋਵੇਗਾ। ਅਲੱਗ-ਅਲੱਗ ਰਾਜੇ ਮਹਾਰਾਜਿਆਂ ਨੇ ਆਪਣੇ ਸ਼ਾਸਨ ਕਾਲ ਦੇ ਵਿੱਚ ਇਸ ਦੀ ਵਰਤੋਂ ਕੀਤੀ, ਇਸ ਦਾ ਇਸਤੇਮਾਲ ਕੀਤਾ, ਪਰ ਅੱਜ ਦੇ ਸਮੇਂ ਦੇ ਵਿੱਚ ਜੋ ਇਤਿਹਾਸਿਕ ਧਰੋਹਰਾਂ ਨੇ, ਇਤਿਹਾਸਿਕ ਧਰੋਹਰਾਂ ਜੋ ਕਿਤੇ ਨਾ ਕਿਤੇ ਖਤਮ ਹੁੰਦੀਆਂ ਨਜ਼ਰ ਆ ਰਹੀਆਂ ਪਈਆਂ ਨੇ, ਕਸ਼ਤੀਗ੍ਰਸਤ ਹੋਇਆ ਪਿਆ ਵਾ। ਦੇਖ ਸਕਦੇ ਹੋ ਕਿ ਉਸ ਦਾ ਜੋ ਕੰਡੀਸ਼ਨ ਹੈ ਮਾੜੀ ਹੁੰਦੀ ਜਾ ਰਹੀ ਪਈ ਦਿਨ ਬ ਦਿਨ। ਸੋ ਹੋਰ ਇੱਦਾਂ ਦੀਆਂ ਖਬਰਾਂ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ।